ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੈ ਹੁਣ ਪੰਜਾਬ 'ਚ ਪਿਛਲੇ ਦਿਨ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ। ਹੁਸ਼ਿਆਰਪੁਰ ਜ਼ਿਲ੍ਹੇ 'ਚ ਚਾਰ ਸਾਲ ਦੇ ਬੱਚੇ ਨਾਲ ਕੁਕਰਮ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ। ਖਬਰ ਸੁਣੀ ਮੈਂ, ਖਬਰ ਦੇਖੀ, ਸੁਣੀ, ਮਤਲਬ ਕਿ ਬੱਚੇ ਦੀਆਂ ਤਸਵੀਰਾਂ ਨਾ ਦੇਖਣ ਯੋਗ ਨਹੀਂ ਹੈਗੀਆਂ। ਬੱਚੇ ਦੀਆਂ ਤਸਵੀਰਾਂ ਦੇਖ ਕੇ ਨਾ ਰੂਹ ਕੰਡੇ ਖੜੇ ਹੁੰਦੇ ਨੇ। ਇੰਨੀ ਬੁਰੀ ਹਾਲਤ ਨਾਲ ਉਹ ਬੱਚਾ ਮਾਰਿਆ ਗਾ। ਇਹ ਸਭ ਘਟਨਾ ਦੇ ਪਿੱਛੇ ਕੌਣ ਸੀਗਾ? ਇੱਕ ਪ੍ਰਵਾਸੀ। ਤੇ ਜਦੋਂ ਮੈਂ ਨਿਊਜ਼ ਦੇਖੀ, ਸੁਣੀ, ਸਾਰਾ ਕੁਝ ਪਤਾ ਲੱਗਿਆ ਕਿ ਉਹ ਪ੍ਰਵਾਸੀ ਇਸੇ ਜੁਰਮ 'ਚ ਪਹਿਲਾਂ ਸੱਤ ਸਾਲ ਦੀ ਸਜ਼ਾ ਕੱਟ ਕੇ ਆਇਆ ਗਾ। ਤੇ ਪ੍ਰਵਾਸੀ ਲਾ ਲਓ ਵੀ ਸੱਤ ਸਾਲ ਦੀ ਸਜ਼ਾ ਕੱਟ ਕੇ ਆਇਆ, ਉਹਨੇ ਫੇਰ ਥੋੜੇ ਦਿਨਾਂ ਬਾਅਦ ਉਹੀ ਘਟਨਾ ਫੇਰ ਕਰੀ ਹੋਈ। ਚਾਰ ਸਾਲ ਦੇ ਬੱਚੇ ਨਾਲ ਉਹਨੇ ਪਹਿਲਾਂ ਤਾਂ ਉਹਨੂੰ ਕਿਡਨੈਪ ਕਰਕੇ ਲੈ ਗਿਆ, ਅਗਵਾ ਨਾਲ ਬਿਠਾ ਕੇ ਲੈ ਗਿਆ। ਉਸ ਤੋਂ ਬਾਅਦ ਉਹ ਬੱਚੇ ਨਾਲ ਉਹਨੇ ਗਲਤ ਕੰਮ ਕਰਕੇ, ਕੁਕਰਮ ਕਰਕੇ ਉਹਦੇ ਸਿਰ 'ਚ ਸੱਟਾਂ ਮਾਰੀਆਂ, ਠੀਕ ਹੈ, ਉਹਨੂੰ ਕੁੱਟਿਆ ਮਾਰਿਆ। ਤੇ ਖਬਰ 'ਚ ਇਹ ਵੀ ਸੁਣਿਆ ਕਿ ਉਹ ਬੱਚੇ ਦੇ ਨਾ ਸਿਰ 'ਚ ਜਦੋਂ ਮਾਰ ਰਿਹਾ ਸੀ, ਬੱਚਾ ਨਹੀਂ ਮਰਿਆ, ਤਾਂ ਉਹ ਬੱਚੇ ਦੇ ਹੀ ਪਜਾਮਾ ਲਾ ਲਓ, ਪੈਂਟ ਲਾ ਲਓ, ਕੱਢ ਕੇ ਉਹਦਾ ਗਲ ਘੋਟਿਆ। ਜਦੋਂ ਉਹ ਬੱਚੇ ਦੀ ਦੰਦਾਂ ਥੱਲੇ ਜੀਭ ਆ ਗਈ ਸੀ ਤੇ ਉਹ ਜੀਭ ਵੱਢ ਗਈ ਬੱਚੇ ਦੀ। ਤੇ ਲਾ ਲਓ ਕਿੰਨਾ ਉਹ ਬੱਚੇ ਨੂੰ ਕਿੰਨਾ ਤੜਫਾ ਤੜਫਾ ਕੇ ਮਾਰਿਆ ਬੰਦੇ ਨੇ। ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਰਾਡ ਪਾ ਦਿੱਤੀ। ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਪਲੀਜ਼ ਉਸ ਅਪਰਾਧੀ ਨੂੰ ਕੋਈ ਸਾਲਾਂ ਦੀ ਨਹੀਂ, ਕੋਈ ਦਸ ਸਾਲ ਦੀ ਨਹੀਂ, ਕੋਈ ਪੰਜ ਸਾਲ ਦੀ ਨਹੀਂ, ਕੋਈ ਵੀਹ ਸਾਲ ਦੀ ਨਹੀਂ, ਉਹ ਅਪਰਾਧੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹੋ ਜੂ, ਸਾਰਾ ਕੁਝ ਹੋ ਜੂਗਾ, ਪਰ ਹੋਊਗਾ ਉਦੋਂ ਜਦੋਂ ਆਪਣੇ ਪੰਜਾਬੀ, ਆਪਣਾ ਭਾਈਚਾਰਾ, ਆਪਣੀ ਕਮਿਊਨਿਟੀ, ਆਪਣੇ ਲੋਕ ਜਾਗਰੂਕ ਹੋਣਗੇ, ਪ੍ਰੈਸ਼ਰ ਪਾਉਣਗੇ, ਠੀਕ ਹੈ, ਸਰਕਾਰ ਤੇ ਪ੍ਰੈਸ਼ਰ ਪਾਉਣਗੇ ਤਾਂ ਸਾਰਾ ਕੁਝ ਹੋ ਜਾਊਗਾ।
ਅੱਜ ਉਹ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ, ਕੋਈ ਪਤਾ ਆਪਣੇ ਘਰ 'ਚ ਵੀ ਹੋ ਸਕਦਾ, ਕਿਹਦੇ ਨਾਲ ਵੀ ਹੋ ਸਕਦਾ। ਤਾਂ ਆਪਣਾ ਹੱਕ ਬਣਦਾ ਉਹ ਪਰਿਵਾਰ ਨਾਲ ਖੜਨ ਦਾ ਤੇ ਆਵਾਜ਼ ਚੁੱਕਣ ਦਾ। ਆਪਾਂ ਕੀ ਕਰਦੇ ਹਾਂ? ਸਟੇਟਸ ਲਾਤੇ, ਮੋਮਬੱਤੀਆਂ ਲੈ ਲਈਆਂ, ਬਸ ਇਹੀ ਆਪਾਂ ਕਹਿੰਦੇ ਨੇ ਯੋਗਦਾਨ ਹੋ ਗਿਆ, ਬਸ ਇਹੀ ਯੋਗਦਾਨ ਹੈ ਆਪਣਾ। ਨਾਲ ਖੜੋ, ਪ੍ਰੈਸ਼ਰ ਪਾਓ ਸਰਕਾਰ ਤੇ, ਫਿਰ ਕਿਤੇ ਜਾ ਕੇ ਉਹ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਇਕੱਲੇ ਭਈਏ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢ ਕੇ ਥੋੜ੍ਹਾ ਹੋ ਜਾਊਗਾ। ਠੀਕ ਹੈ, ਤੁਸੀਂ ਭਈਏ ਕੱਢ ਦੋਗੇ, ਪ੍ਰਵਾਸੀ ਚਲੇ ਜਾਣਗੇ। ਕੱਲ੍ਹ ਨੂੰ ਤੁਸੀਂ ਉਹਨਾਂ ਨੇ ਸਟੇਟਾਂ 'ਚ ਕੰਬਾਈਨਾਂ ਲੈ ਕੇ ਜਾਓਗੇ, ਮਸ਼ੀਨਾਂ ਲੈ ਕੇ ਜਾਓਗੇ, ਉਦੋਂ ਤੁਹਾਨੂੰ ਉਹ ਵਾੜਨਗੇ ਫਿਰ। ਕੱਢਣਾ ਹੱਲ ਨਹੀਂ ਹੈਗਾ, ਉਹਦਾ ਸੋਲਿਊਸ਼ਨ ਲੱਭੋ। ਤੁਸੀਂ ਕੰਬਾਈਨਾਂ ਲੈ ਕੇ ਜਾਂਦੇ ਹੋ, ਠੀਕ ਹੈ, ਹੋਰ ਮਸ਼ੀਨਾਂ ਲੈ ਕੇ ਜਾਂਦੇ ਹੋ, ਜਾਂਦੇ ਨਹੀਂ ਕਟਾਈਆਂ ਕਰਨ ਜਾਂਦੇ ਨਹੀਂ, ਉਹ ਤੁਹਾਨੂੰ ਵਾੜਨਗੇ ਫਿਰ। ਉਹਦਾ ਹੱਲ ਲੱਭੋ, ਉਹ ਅਪਰਾਧੀ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਜੇ ਮੇਰੀ ਗੱਲ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਜੋ ਸਾਰਿਆਂ ਤੱਕ ਪਹੁੰਚੇ।